ਕੀ ਮਕਸਦ ਕੀ ਹੈ ਕਿ ਕੀ ਕਹਿਣਾ, ਕੀ ਜਵਾਬ ਮੰਗਣ ਲੈਣ ਆਏ ਐਸਜੀਪੀਸੀ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਸਾਡਾ ਆਉਣ ਦਾ ਮਨੋਰਥ ਤੇ ਮਕਸਦ ਆ, ਉਹ ਇਹ ਮਕਸਦ ਆ ਕਿ ਜਥੇਦਾਰਾਂ ਨੂੰ ਹਟਾਉਣ ਤੇ ਐਸਜੀਪੀਸੀ ਤੋਂ ਅਸੀਂ ਸਪਸ਼ਟੀਕਰਨ ਲੈਣ ਆਏ ਆ, ਉਸ ਅੰਤਰਿਮ ਕਮੇਟੀ ਤੋਂ ਜਿਨ੍ਹਾਂ ਨੇ ਇਹ ਫੈਸਲਾ ਲਿਆ ਵਾ। ਜਥੇਦਾਰਾਂ ਦਾ ਕਸੂਰ ਕੀ ਆ? ਜਥੇਦਾਰਾਂ ਦਾ ਕਸੂਰ ਇਹ ਆ ਕਿ ਉਹਨਾਂ ਨੇ ਕੌਮ ਦੀ ਗੱਲ ਕੀਤੀ, ਕੌਮ ਨੂੰ ਇਕੱਠਿਆਂ ਹੋਣ ਦੀ ਆਦੇਸ਼ ਦਿੱਤੇ ਔਰ ਜਿਹੜੇ ਪੰਥ ਦੇ ਵਿਰੋਧੀ ਆ, ਜਿਨ੍ਹਾਂ ਨੇ ਪੰਥ ਦਾ ਨੁਕਸਾਨ ਕੀਤਾ, ਉਹਨਾਂ ਦੇ ਵਿਰੁੱਧ ਸਟੈਪ ਲਿਆ। ਜੇ ਤਾਂ ਇਹ ਕਸੂਰ ਆ ਤਾਂ ਵੀ ਜਵਾਬ ਦੇਣ ਤੇ ਜੇ ਕੋਈ ਹੋਰ ਕਸੂਰ ਆ ਤਾਂ ਵੀ ਜਵਾਬ ਦੇਣ, ਕਿਉਂਕਿ ਜਿਹੜਾ ਵੀ ਕੋਈ ਕੌਮ ਦੀ ਗੱਲ ਕਰਦਾ ਵਾ, ਉਹਦੀ ਆਵਾਜ਼ ਨੂੰ ਇਹ ਤਾਕਤ ਦੇ ਨਾਲ, ਤਾਨਾਸ਼ਾਹੀ ਦੇ ਨਾਲ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਸਿੱਖ ਕੌਮ ਦੀ ਆਵਾਜ਼ ਇਦਾਂ ਨਹੀਂ ਦਬਾਈ ਜਾਣੀ। ਸਿੱਖ ਕੌਮ ਦੀ ਆਵਾਜ਼ ਦਬਾਉਣ ਲਈ ਬੜੀਆਂ ਹਕੂਮਤਾਂ ਆਈਆਂ ਔਰ ਆ ਕੇ ਚਲੇ ਗਈਆਂ, ਅਖੀਰ ਉਹਨਾਂ ਨੂੰ ਘੁੱਟਣੇ ਟੇਕਣੇ ਪਏ। ਔਰ ਇਹ ਜਿਹੜੇ 4, 10, 20 ਬੰਦੇ ਆ, ਇਹ ਕਿਹੜੇ ਬਾਗ ਦੀ ਮੂਲੀ ਆ?
ਉਹ ਕਹਿੰਦੇ ਅਖਤਿਆਰ ਅੰਤਰਿਮ ਕਮੇਟੀ ਕੋਲ ਹੈ।
ਅਖਤਿਆਰ ਅੰਤਰਿਮ ਕਮੇਟੀ ਤੋਂ, ਮੈਂ ਸਾਬਕਾ ਮੁਲਾਜ਼ਮ ਹਾਂ ਸ਼੍ਰੋਮਣੀ ਕਮੇਟੀ ਦਾ। ਇਹਨਾਂ ਕੋਲ ਤਾਂ 16 ਸਾਲ ਤੋਂ ਚੋਣ ਹੀ ਨਹੀਂ ਹੋਈ। ਇਹਨਾਂ ਕੋਲ ਅਧਿਕਾਰ ਇਹ ਆ ਕਿ ਤੁਸੀਂ ਗੁਰੂ ਘਰ ਦਾ ਪ੍ਰਬੰਧ ਚਲਾਓ, ਆਏ ਨੂੰ ਪ੍ਰਸ਼ਾਦਾ ਛਕਾਓ ਔਰ ਮੁਲਾਜ਼ਮਾਂ ਦੀ ਜਿਹੜੀ ਆ ਉਹ ਦੇਖ ਰੇਖ ਕਰਨੀ। ਇਹ ਜਿਹੜੇ ਤਾਨਾਸ਼ਾਹੀ ਫੈਸਲੇ ਲੈ ਰਹੇ ਆ, ਦੱਸਣ ਕਿਹੜਾ ਇਹਨਾਂ ਕੋਲ ਮਤਾ ਪਾਸ ਹੋਇਆ, ਉਹ ਮਤਾ ਦਿਖਾਲ ਦੇਣ ਔਰ ਜਿਹੜਾ ਗੁਨਾਹ ਹੈ ਉਹ ਦਿਖਾਲ ਦੇਣ। ਜਿਹੜਾ ਬੰਦਾ ਸ਼੍ਰੋਮਣੀ ਕਮੇਟੀ ਦੇ ਵਿੱਚ ਰਹਿ ਕੇ ਗੁਰਮਰਯਾਦਾ ਦੀ, ਗੁਰ ਸਿਧਾਂਤ ਦੀ ਗੱਲ ਕਰਦਾ ਵਾ, ਉਹਨੂੰ ਵੀ ਇਹ ਝੋਲਾ ਚੁੱਕ ਕੇ ਤੋਰ ਦਿੰਦੇ ਆ। ਮਤਲਬ ਵੀ ਇਹ ਜਿਹੜੀ ਇਹਦੋਂ ਮਾੜੀ ਹਰਕਤ ਇਹਨਾਂ ਲੋਕਾਂ ਵਾਸਤੇ ਕੋਈ ਨਹੀਂ ਹੋ ਸਕਦੀ। ਮੈਂ ਇੱਕ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਪਹਿਲਾਂ ਗੁਨਾਹ ਕੀਤੇ ਇਸ ਪਰਿਵਾਰ ਨੇ, ਇਹ ਜਿਹੜੇ ਜਿੰਨੀ ਜੁੰਡਲੀ ਨੇ ਪਹਿਲਾਂ ਗੁਨਾਹ ਕੀਤੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਮਾਫੀ ਮੰਗ ਲਈ ਬਹੁਤ ਵੱਡੀ ਮੈਂ ਗੱਲ ਕਹਿਣ ਲੱਗਾ, ਉਹਦਾ ਜਵਾਬ ਦੇਣਾ ਪੈ ਸਕਦਾ।
ਜੀ।
ਹੁਣ ਜਿਹੜੇ ਗੁਨਾਹ ਕੀਤੇ ਆ, ਇਹਦੀ ਮਾਫੀ ਇਹ ਕਿੱਥੋਂ ਮੰਗਣਗੇ? ਪਹਿਲਾਂ ਤਾਂ ਗੁਨਾਹ ਕੀਤੇ ਸੀ ਬਾਹਰ, ਉਹਦੀ ਮਾਫੀ ਇੱਥੋਂ ਮੰਗ ਲਈ। ਹੁਣ ਇਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ, ਗੁਰੂ ਦੀ ਸੰਗਤ ਨਾਲ ਮੱਥਾ ਲਾਇਆ, ਹੁਣ ਇਹਦੇ ਗੁਨਾਹਾਂ ਦੀ ਮਾਫੀ ਕਿੱਥੋਂ ਮੰਗਣਗੇ? ਇਹਦਾ ਸਪਸ਼ਟੀਕਰਨ ਹੀ ਦੇ ਦੇਣ, ਬਹਿ ਜਾਣ ਕਿਤੇ, ਜਵਾਬ ਦੇ ਦੇਣ ਵੀ ਜਿਹੜਾ ਗੁਨਾਹ ਇਹਨਾਂ ਕੀਤਾ ਇਹਦੀ ਮਾਫੀ ਹੈਗੀ ਕੋਈ?
ਪਰ ਅੱਜ ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਦੀ ਸਵੇਰੇ ਜਿਹੜੀ ਤਾਜਪੋਸ਼ੀ, ਉਹਨੂੰ ਕਿਵੇਂ ਵੇਖਦੇ ਹੋ?
ਵੇਖੋ ਜੀ, ਮਹਾਰਾਜ ਦੇ ਸਿੱਖਾਂ ਦੀ ਜ਼ਬਾਨ ਹੁੰਦੀ ਸੀ, ਸਿੱਖਾਂ ਦਾ ਦਾਅਵਾ ਹੁੰਦਾ ਸੀ। ਇਸ਼ਤਿਹਾਰ ਇਹਨਾਂ ਨੇ ਲਾਏ ਨਾ, ਇਹਨਾਂ ਲਾਏ ਆ। ਫਿਰ ਇੰਨੀ ਜਲਦਬਾਜ਼ੀ ਕੀ ਸੀ, ਇੰਨੀ ਹੱਲਾ ਗੁੱਲਾ ਕੀ ਸੀ ਵੀ ਆਪਾਂ ਮਨੇਰੇ ਅੰਮ੍ਰਿਤ ਵੇਲੇ 4 ਵਜੇ, 3 ਵਜੇ ਜਥੇਦਾਰ ਨੂੰ ਨਵਹਾਲਤਾ ਹੋਣਾ ਮੇਰੇ ਹਿਸਾਬ ਨਾਲ।
2:45।
2:45 ਨਵਹਾਲ ਨਹੀਂ, 1 ਵਜੇ ਦਾ ਉਹਨੂੰ ਰਾਤ ਸੌਣ ਨਹੀਂ ਦਿੱਤਾ ਹੋਣਾ ਵੀ ਮਿੱਤਰਾ ਤਿਆਰ ਹੋ, ਤਿਆਰ ਹੋ, ਤੈਨੂੰ ਸਵੇਰੇ ਨਾ ਆਪਾਂ ਤਾਜਪੋਸ਼ੀ ਕਰਨੀ। ਤਾਜਪੋਸ਼ੀ ਜਿਹੜੀ ਤਾਂ ਕਰਨ ਦਾ ਹੱਕ ਬਣਦਾ ਸੀ ਕਿ ਇਹਨਾਂ ਜਥੇਦਾਰਾਂ ਦੇ ਕਸੂਰ ਦੱਸ ਦੇ।
ਹਰਪ੍ਰੀਤ ਸਿੰਘ ਨੇ ਜਦੋਂ ਫੈਸਲਾ ਲਿਆ ਸੀ, ਬਹੁਤ ਵਧੀਆ ਲਿਆ ਸੀ ਵੀ ਮੈਂ ਅਸਤੀਫਾ ਦੇ ਕੇ ਚੱਲਿਆ, ਔਰ ਇਹਨਾਂ ਨੇ ਉਹਨੂੰ ਉਗਲਾ ਕੇ, ਉਹਨੂੰ ਭਰੋਸੇ ਵਿੱਚ ਲੈ ਕੇ, ਫਿਰ ਉਹਨੂੰ ਕਹਿੰਦੇ ਨਾ ਜਿੱਦਾਂ ਆਪਣੇ ਕਬਜ਼ੇ ਵਿੱਚ ਲੈ ਕੇ ਤੇ ਉਹਨੂੰ ਇਲਜ਼ਾਮ ਲਾ ਕੇ ਬਾਹਰ ਕੱਢਿਆ। ਇਹ ਇਹਨਾਂ ਦਾ ਜਿਹੜਾ ਅਸਲੀ ਰੋਲ ਆ।
ਨਹੀਂ, ਪਰ ਔਰ ਅੱਜ ਉਹ ਕਹਿੰਦੇ ਭਰਾ ਮਾਰੂ ਜੰਗ ਨੂੰ ਰੋਕਣ ਵਾਸਤੇ ਅਸੀਂ ਇਹ ਕੰਮ ਕੀਤਾ ਹੈ, ਟਕਰਾਵ ਨੂੰ ਰੋਕਣ ਵਾਸਤੇ ਇਹ ਕੰਮ ਕੀਤਾ ਹੈ।
ਇਹਨਾਂ ਨੂੰ ਇਹ ਪੁੱਛੋ, ਭਰਾ ਰਹਿਣ ਕਿਹੜੇ ਦਿੱਤੇ ਆ? ਭਰਾ ਰਹਿਣ ਕਿਹੜੇ ਦਿੱਤੇ, ਇਹਦਾ ਜਵਾਬ ਦੇ ਦੇਣ। ਭਰਾ ਕਿਹੜੇ ਰਹਿਣ ਦਿੱਤੇ ਆ?
ਨਿਹੰਗ ਸਿੰਘ ਵਿਰੋਧ ਕਰ ਰਹੇ ਸੀ।
ਭਾਈ ਸਾਹਿਬ ਜੀ, ਨਿਹੰਗ ਸਿੰਘ ਵਿਰੋਧ ਨਹੀਂ ਸੀ ਕਰ ਰਹੇ। ਇਹ ਵਿਰੋਧ ਆਵਾਮ ਚੋਂ ਉੱਠਿਆ, ਇਹ ਵਿਰੋਧ ਗੁਰੂ ਕੀ ਸੰਗਤ ਚੋਂ ਉੱਠਿਆ, ਜਿਹਦਾ ਕਰਕੇ ਇਹਨਾਂ ਦੇ ਹੱਥ ਪੈਰ ਹਿੱਲ ਗਏ। ਹੁਣ ਇਹ ਉਹ ਹਾਲਾਤ ਇਹਨਾਂ ਦੇ ਬਣ ਗਏ ਆ, ਸੱਪ ਦਾ ਮੂੰਹ ਵਾਲੀ ਗੱਲ ਹਨਾ ਨਾ, ਜੇ ਖਾਂਦਾ ਨਮੋਸ਼ੀ ਆਉਂਦੀ, ਜੇ ਖਾਂਦਾ, ਸੌਰੀ, ਕੋਹੜ ਹੁੰਦਾ, ਜੇ ਛੱਡਦਾ ਨਮੋਸ਼ੀ ਆਉਂਦੀ। ਠੀਕ ਹੈ ਨਾ? ਇਹ ਮੈਂ ਉਦਾਹਰਨ ਦੇ ਰਿਹਾ ਵਾਂ, ਪਰ ਜਿਹੜੀ ਸੰਗਤ ਆ ਨਾ, ਇੱਕ ਵਿਲੱਖਣ ਤਾਕਤ ਆ। ਸੰਗਤ ਨਾਲ ਮੱਥਾ ਲਾਉਣਾ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣਾ, ਆਪਣੇ ਆਪ ਨੂੰ ਸਮਝੋ ਸਿੱਧਾ ਜਿੱਦਾਂ ਕਹਿੰਦੇ ਨੇ ਕਿਸੇ ਦੀ ਜ਼ਮੀਰ ਮਰ ਜੇ, ਜੇ ਜ਼ਮੀਰ ਮਰ ਗਈ ਤੇ ਬੰਦਾ ਮਰ ਗਿਆ। ਉਹ ਮੈਂ ਕਹਿੰਦਾ ਇਹ ਜ਼ਮੀਰਾਂ ਸਾਂਭ ਲੈਂਦੇ, ਜਗੀਰਾਂ ਇਹਨਾਂ ਕੀ ਕਰਨੀਆਂ ਸੀ? ਜਿਹੜੇ ਬੰਦੇ ਦੀ ਜ਼ਮੀਰ ਹੀ ਨਹੀਂ ਹੈਗੀ, ਉਹਦੀ ਭਾਵੇਂ ਅਰਬਾਂ ਪਤੀ ਜਗੀਰ ਹੋਵੇ, ਉਹਦੇ ਬੰਦੇ ਦੀ ਕੋਈ ਵੈਲਿਊ ਨਹੀਂ।
ਪਰ ਨਵੇਂ ਬਣੇ ਜਥੇਦਾਰ ਸਾਹਿਬ ਦਾ ਕਹਿਣਾ ਕਿ 2 ਦਸੰਬਰ ਦੇ ਫੈਸਲੇ ਨੂੰ ਇਨ ਬਿਨ ਲਾਗੂ ਕੀਤਾ ਜਾਏਗਾ।
2 ਦਸੰਬਰ ਦਾ ਫੈਸਲਾ ਇਨ ਬਿਨ ਲਾਗੂ ਕੀਤਾ ਜਾਊਗਾ। ਮੈਨੂੰ ਇਹ ਦੱਸੋ, ਜੇ ਜਥੇਦਾਰ ਉਸ ਫੈਸਲੇ ਨੂੰ ਮੰਨਦੇ ਆ ਤੇ ਫਿਰ ਸਿੰਘ ਸਾਹਿਬਾਂ ਦਾ ਕਸੂਰ ਕੀ ਆ? ਜੇ ਜਥੇਦਾਰ ਕਹਿੰਦੇ ਵੀ ਉਹ ਫੈਸਲਾ ਜਿਹੜਾ ਲਿਆ ਗਿਆ ਬਹੁਤ ਦਰੁਸਤ ਸੀ, ਫਿਰ ਹਰਪ੍ਰੀਤ ਨੂੰ ਕਿਉਂ ਕੱਢਿਆ? ਇਹਦਾ ਜਵਾਬ ਉਹ ਸਿੰਘ ਸਾਹਿਬ ਜਿਹੜਾ, ਮੈਂ ਸਿੰਘ ਸਾਹਿਬ ਦੇ ਬਰਖਲਾਫ ਨਹੀਂ ਬੋਲ ਸਕਦਾ, ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਸਿੰਘ ਸਾਹਿਬ ਨੂੰ ਸਮਰਪਿਤ ਆ, ਇੱਕ ਸਿੱਖ ਹੋਣ ਦੇ ਨਾਤੇ, ਤੇ ਸਿੱਖ ਹੋਣ ਦਾ ਬੋਲਣਾ ਇੱਕ ਫਰਜ਼ ਆ। ਜੇ ਸਿੱਖ ਨਹੀਂ ਬੋਲੂਗਾ ਨਾ, ਤੇ ਫਿਰ ਦੂਰੋਂ ਕਿਸੇ ਨੇ ਆਣ ਕੇ ਨਹੀਂ ਬੋਲਣਾ। ਜਦੋਂ ਵੀ ਕਿਤੇ ਕੋਈ ਬੇਅਦਬੀ ਦਾ ਮਸਲਾ ਉੱਠਿਆ ਤੇ ਜਿਵੇਂ ਬਾਬਾ ਦੀਪ ਸਿੰਘ ਕਲਮ ਫੜ ਕੇ ਲਿਖ ਰਿਹਾ ਸੀ ਗੁਰਬਾਣੀ, ਮਾਲਾ ਚਲਾ ਰਿਹਾ ਸੀ, ਔਰ ਇੱਕ ਸਿੰਘ ਨੇ ਜਾ ਕੇ ਕਿਹਾ, "ਬਾਬਾ ਜੀ, ਆਹ ਗੱਲ ਹੋ ਗਈ ਆ ਵੀ ਬੇਅਦਬੀ ਦਾ ਮਸਲਾ ਬਣ ਗਿਆ," ਤੇ ਮਾਲਾ ਰੱਖ ਕੇ ਖੰਡਾ ਚੱਕ ਲਿਆ। ਸਿੱਖ ਇੱਕ ਵੀ ਹੋਵੇ, ਸਿੱਖ ਹਜ਼ਾਰਾਂ ਹੋਣ। ਮਹਾਰਾਜ ਨੇ ਸਾਨੂੰ ਸੱਚ ਤੇ ਪਹਿਰਾ ਦੇਣ ਦੀ ਗੱਲ ਕੀਤੀ ਆ। ਭਾਈ ਗੁਰਦਾਸ ਜੀ ਦਾ ਕਥਨ ਆ, ਨੇਕੀ, ਧਰਮ, ਸਚਾਈ ਜੋ ਡਟ ਕੇ ਰਹਿੰਦੇ ਨੇ, ਮਰਿਆਂ ਤੋਂ ਵੀ ਮਗਰੋਂ ਲੋਕੀ ਚੰਗਾ ਕਹਿੰਦੇ ਨੇ। ਉਹ ਯਾਰ, ਮਰ ਤੇ ਸਭ ਨੇ ਜਾਣਾ, ਉਹ ਪਰ ਤੁਹਾਨੂੰ ਮਰਨ ਤੋਂ ਬਾਅਦ ਵੀ ਲਾਹਨਤਾਂ ਪੈਣੀਆਂ ਇਸੇ ਜਿਹੜਾ ਜੁੰਡਲੀ ਜਿਹੜੀ ਇਹ ਜਿਹੜੀ ਸਿੱਖ ਕੌਮ ਦਾ ਨੁਕਸਾਨ ਕਰ ਰਹੀ ਹੈ ਨਾ।
ਪਰ ਇਹਦਾ ਹੱਲ ਕੀ ਹੈ?
ਇਹਦਾ ਹੱਲ ਇੱਕੋ ਹੀ ਆ ਜੀ। ਸਿੱਖ ਕੌਮ ਦੇ ਜਿੰਨੇ ਵੀ ਲੀਡਰ ਆ, ਮੈਂ ਉਹਨਾਂ ਨੂੰ ਇੱਕ ਬੇਨਤੀ ਕਹਿਣਾ ਚਾਹੁੰਦਾ ਔਰ ਸਪਸ਼ਟ ਕਰਨਾ ਚਾਹੁੰਦਾ ਮੀਡੀਆ ਦੇ ਵਿੱਚ, ਜਿੰਨਾ ਚਿਰ ਅਸੀਂ ਸਾਰੇ ਸਵਾਰਥ ਨਹੀਂ ਨਾ ਛੱਡਾਂਗੇ, ਸਾਡਾ ਕਮਰਿਆਂ 'ਚ ਵੜ ਕੇ ਕੈਮਰਿਆਂ ਦੇ ਸਾਹਮਣੇ ਬੋਲਣ ਦਾ ਕੋਈ ਫਾਇਦਾ ਨਹੀਂ ਜੋ। ਪਹਿਲਾਂ ਸਾਨੂੰ ਆਪਣੇ ਸਵਾਰਥ ਛੱਡਣੇ ਪੈਣੇ ਆ। ਉਹ ਜੇ ਸਾਨੂੰ ਸਿੱਖ ਰਾਜ ਮਿਲਿਆ ਤੇ ਗੁਰੂ ਗੋਬਿੰਦ ਸਿੰਘ ਨੇ ਕਿਹੜਾ ਸਵਾਰਥ ਛੱਡਿਆ?
ਪੁੱਤਰ ਵੀ ਕੁਰਬਾਨ ਕਰ ਦਿੱਤੇ, ਅਨੰਦਪੁਰ ਸਾਹਿਬ ਮਾਲਕੀ ਜ਼ਮੀਨੀ ਆਪਣੀ ਮਾਲਕੀਅਤ ਉਹ ਵੀ ਛੱਡ ਦਿੱਤੀ, ਪਿਤਾ ਵੀ ਤੋਰ ਦਿੱਤਾ ਔਰ ਸਰਸਾ ਦੇ ਵਿੱਚ ਸਾਰਾ ਖਜ਼ਾਨਾ ਵੀ ਰੋੜ੍ਹ ਲਿਆ ਔਰ ਸਿੰਘਾਂ ਨੂੰ ਵੀ ਜਿਹੜਾ ਵਾ ਉਹ ਵੀ ਕੁਰਬਾਨੀ ਲਈ ਕਹਿਣ ਲਈ ਅੱਗੇ ਫੇਰ ਜਾ ਕੇ ਸਿੱਖ ਦੀ ਸਿਰ ਤੇ ਪੱਗ ਟਿਕੀ ਆ, ਫੇਰ ਸਾਨੂੰ ਇਹ ਗੁਰਧਾਮਾਂ ਦੇ ਉੱਤੇ ਸੇਵਾ ਕਰਨ ਦਾ ਅਧਿਕਾਰ ਮਿਲਿਆ, ਫੇਰ ਅਸੀਂ ਇਹ ਔਰੰਗਜ਼ੇਬ ਦੇ ਜੁੰਗਲ ਚੋਂ ਸਾਰਾ ਸਮਾਜ ਬਾਹਰ ਕੱਢਿਆ। ਇਸ ਕਰਕੇ ਜੇ ਸਵਾਰਥ ਰੱਖ ਕੇ ਲੜਨਾ ਵਾ, ਭਾਵੇਂ ਮੈਂ ਸਵਾਰਥੀ ਹੋ ਕੇ ਲੜਾਂ, ਮੇਰਾ ਕੋਈ ਫਾਇਦਾ ਨਹੀਂ। ਜੇ ਕੋਈ ਹੋਰ ਵੀ ਮੇਰੇ ਤੋਂ ਇਲਾਵਾ ਸਵਾਰਥੀ ਹੋ ਕੇ ਲੜਦਾ, ਉਹਦਾ ਕੋਈ ਫਾਇਦਾ ਨਹੀਂ। ਕੌਮ ਨੂੰ ਇਕਜੁੱਟ ਹੋਣਾ ਪਊਗਾ, ਇੱਕ ਇੱਕ ਜਾਣੇ ਨੂੰ। ਜਿੱਥੇ ਅਸੀਂ ਇੱਥੇ ਨਤਮਸਤਕ ਹੋਣ ਆਉਂਦੇ ਆ ਨਾ, ਉੱਥੇ ਸਾਨੂੰ ਆਪਣੇ ਇਤਿਹਾਸ ਬਾਰੇ ਵੀ ਸੋਚਣਾ ਪਊਗਾ। ਕੱਲਾ ਮੱਥਾ ਟੇਕ ਲੈਣਾ, ਲੰਗਰ ਛਕ ਲੈਣਾ ਕੋਈ ਵੱਡੀ ਮਹਾਨਤਾ ਨਹੀਂ ਗੀ। ਮਹਾਨਤਾ ਇਹ ਆ ਕਿ ਜੋ ਅੱਜ ਹਾਲਾਤ ਸਿੱਖਾਂ ਦੇ ਵਿੱਚ ਬਣੇ ਹੋਏ ਆ, ਇਹਨਾਂ ਨੂੰ ਆਪਾਂ ਕਿਵੇਂ ਟਿਕਾਣੇ ਤੇ ਲੈ ਕੇ ਆਉਣਾ ਵਾ। ਔਰ ਇਹ ਜਿਹੜਾ ਠੀਕ ਆ, ਭਰਾਊ ਮਾਰੂ ਜੰਗ ਹੋਈ ਕਿੱਦਾਂ ਤੇ ਉਹਦਾ ਕਾਰਨ ਕੀ ਬਣਿਆ, ਉਹਦੇ ਦੋਸ਼ੀ ਇਹ ਆ।
ਉਹ ਕਹਿੰਦੇ ਉਹ ਕਹਿੰਦੇ ਆਰਐਸਐਸ ਦੀ ਏਜੰਸੀਆਂ ਕਰਾ ਰਹੀਆਂ।
ਖੰਨਾ ਸਾਹਿਬ, ਮੇਰੀ ਗੱਲ ਸੁਣੋ, ਇਹਨਾਂ ਦੇ ਕੋਲੋਂ ਕੋਈ ਜਵਾਬ ਨਹੀਂ ਹੈਗਾ। ਇਹਨਾਂ ਨੂੰ ਕਹੋ ਕਿਤੇ ਟਾਈਮ ਰੱਖ ਲਈਏ ਤੇ ਆਪਾਂ ਬਹਿ ਲਈਏ।
ਕਹਿੰਦੇ ਏਜੰਸੀਆਂ ਕਰਾ ਰਹੀ।
ਉਹ ਸਾਰੀ ਉਮਰ ਤੇ ਏਜੰਸੀਆਂ ਦੀ ਝੋਲੀ 'ਚ ਤੁਸੀਂ ਪਏ ਰਹੇ, ਅਸੀਂ ਤੁਹਾਡੀ ਵਰਕਰੀ ਕਰਦੇ ਰਹੇ। ਉਹ ਤੁਸੀਂ ਉਹਨਾਂ ਨੂੰ ਵਿਆਹਾਂ ਤੇ ਸੱਦੋ ਤੇ ਤੁਸੀਂ ਇਹ ਜਿਹੜਾ ਪਿੰਡ ਦੇ ਵਿੱਚ ਕੋਈ ਕਾਂਗਰਸੀ ਆਗੂ ਸੀ, ਚਾਹੇ ਕੋਈ ਕਾਂਗਰਸੀ ਸਰਪੰਚ ਸੀ, ਤੁਸੀਂ ਉਹਨਾਂ ਦੋਵਾਂ ਭਰਾਵਾਂ ਨੂੰ ਉਹਨਾਂ ਦੀਆਂ ਧੀਆਂ ਭੈਣਾਂ ਦੇ ਵਿਆਹ ਤੇ ਬਹਿਣ ਜੋਗੇ ਨਹੀਂ ਛੱਡਿਆ। ਉਹ ਤੁਸੀਂ ਯਾਰ ਸਾਨੂੰ ਸਮਝਾਓਗੇ? ਯਾਰ ਅੱਜ ਲੋਕ ਜਾਗੇ, ਉਹਨਾਂ ਨੂੰ ਜਾਗੇ ਰਹਿਣ ਦਿਓ। ਇਹਦਾ ਮਤਲਬ ਵੀ ਗੱਲੀਂ ਵੱਡੀ ਮੈਂ ਤੇ ਕਰਤੂਤੀ ਮੇਰੀ ਮਾਂ।